ਮੋਟੇ ਤੌਰ ਦੇ ਉੱਤੇ ਬੰਦਾ ਦੋ ਚੀਜ਼ਾਂ ਦੇਖਦਾ, ਉਹ ਸੱਤਾ ਦੇ ਨੇੜੇ ਰਹਿਣਾ ਚਾਹੁੰਦਾ, ਸੱਤਾ ਸੈਂਟਰ 'ਚ BJP ਦੀ ਹੈ। ਆਸਟ੍ਰੇਲੀਆ ਕਹਿ ਰਿਹਾ ਹੈਗਾ ਕਿ ਆਸਟ੍ਰੇਲੀਆਈ ਮੀਡੀਆ ਨੇ ਭਾਰਤੀ ਜਸੂਸ ਨੂੰ ਕੱਢੇ ਜਾਣ ਦਾ ਵੀ ਦਾਅਵਾ ਕੀਤਾ। ਅਮਰੀਕੀ ਧਰਤੀ ਉੱਤੇ ਪੰਨੂ ਦੀ ਜਿਹੜੀ ਹੱਤਿਆ ਕਥਿਤ ਸਾਜ਼ਿਸ਼ ਰਚੀ ਜਾਣ 'ਚ ਰਾਅ ਦੇ ਅਧਿਕਾਰੀ ਸ਼ਾਮਲ ਹੋਣ ਦੀ ਖਬਰ ਸੀਗੀ ਵਾਸ਼ਿੰਗਟਨ ਪੋਸਟ ਦੇ ਵਿੱਚ, ਉਸ ਸਮੇਂ ਭਾਰਤ ਨੇ ਉਹਨਾਂ ਦਾਅਵਿਆਂ ਨੂੰ ਖਾਰਜ ਕੀਤਾ। ਸਵਾਗਤ ਹੈ ਦੋਸਤੋ, ਪ੍ਰੋਗਰਾਮ KHABAR POINT ਲੈ ਕੇ ਮੈਂ ਸ਼ਿਵਿੰਦਰ ਹਾਜ਼ਰ ਹਾਂ। ਇਹਦੇ ਵਿੱਚ ਆਪਾਂ ਦੇਸ਼, ਦੁਨੀਆ ਤੇ ਪੰਜਾਬ ਦੀਆਂ ਖਬਰਾਂ ਉੱਤੇ ਚਰਚਾ ਕਰਦੇ ਹਾਂ। ਸਭ ਤੋਂ ਵੱਡੀ ਜਿਹੜੀ ਪੰਜਾਬ ਦੇ ਵਿੱਚ ਖਬਰ ਹੈ ਉਹ ਹੈਗੀ ਆ ਦਲਵੀਰ ਗੋਲਡੀ ਦਾ ਮਾਮਲਾ। ਦਲਵੀਰ ਗੋਲਡੀ ਰੁੱਸਿਆ ਹੋਇਆ ਸੀ, ਸ਼ੇਅਰ ਲਿਖਿਆ, ਕਹਿੰਦਾ ਕਿ ਨਵੇਂ ਰਾਹ ਬਣਾਉਣੇ ਪੈਂਦੇ ਨੇ, ਪੁਰਾਣੇ ਰਾਹਾਂ ਦੇ ਨਾਲ ਹੁਣ ਗੱਲ ਨਹੀਂ ਬਣਨੀ। ਉਦੋਂ ਰਾਤ ਨੂੰ ਲਿਖਿਆ ਸੀ, ਅਸੀਂ ਮਜ਼ਾਕ ਕੀਤਾ ਕਿ ਰਾਤ ਨੂੰ ਬੰਦਾ ਕਈ ਤਰ੍ਹਾਂ ਦੇ ਮੂਡ 'ਚ ਹੁੰਦਾ, ਪਰ ਨਹੀਂ, ਉਹ ਸੀਰੀਅਸ ਮੂਡ ਦੇ ਵਿੱਚ ਹੀ ਸੀਗੇ। ਪਾਰਟੀ ਦੇ ਵਿੱਚੋਂ ਕੱਲ੍ਹ ਅਸਤੀਫਾ ਦਿੱਤਾ। ਅਸਤੀਫਾ ਦੇਣ ਤੋਂ ਬਾਅਦ ਉਹਨਾਂ ਨੇ ਫਿਰ ਹੁਣ ਆਮ ਆਦਮੀ ਪਾਰਟੀ ਦਾ ਹੱਥ ਫੜ ਲਿਆ, ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ। ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ ਕਿ ਸ਼ਾਇਦ ਉਹ ਆਮ ਆਦਮੀ ਪਾਰਟੀ ਦੇ ਵਿੱਚ ਹੀ ਜਾਣਗੇ, ਕਿਉਂਕਿ ਉਹਦਾ ਕਾਰਨ ਸੀਗਾ ਸਾਫ਼, ਜਿਹੜੀ ਮੋਟੇ ਤੌਰ ਦੇ ਉੱਤੇ ਬੰਦਾ ਦੋ ਚੀਜ਼ਾਂ ਦੇਖਦਾ, ਉਹ ਸੱਤਾ ਦੇ ਨੇੜੇ ਰਹਿਣਾ ਚਾਹੁੰਦਾ, ਸੱਤਾ ਸੈਂਟਰ 'ਚ BJP ਦੀ ਹੈ, ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈ। ਸੈਂਟਰ ਦੇ ਵਾਲੀ ਸੱਤਾ ਦੇ ਕੋਲੋਂ ਹਾਲੇ ਕੋਈ ਬਹੁਤੀ ਆਸ ਨਹੀਂ, ਕਿਉਂਕਿ ਇੱਕ ਆਸ ਹੋ ਸਕਦੀ ਸੀ ਵੀ ਸੰਗਰੂਰ ਦੇ ਵਿੱਚੋਂ ਟਿਕਟ ਮਿਲ ਜੇ, ਪਰ ਖਬਰਾਂ ਸਾਡੇ ਸੋਰਸ ਇਹ ਵੀ ਕਹਿ ਰਹੇ ਸੀਗੇ ਕਿ ਸੰਗਰੂਰ ਦੇ ਵਿੱਚੋਂ ਜਿਹੜੀ ਪਾਰਟੀ ਆਮ ਆਦਮੀ BJP ਹੈ, BJP ਟਿਕਟ ਦੇਣਾ ਚਾਹੁੰਦੀ ਸੀਗੀ ਕਿਸੇ ਟਕਸਾਲੀ ਬੰਦੇ ਨੂੰ, ਕਿਉਂਕਿ ਅਗਲੀ ਪਾਰਟੀ ਬਦਨਾਮ ਹੋਈ ਸੀ ਪੰਜਾਬ 'ਚ ਤੁਸੀਂ ਪੈਰਾਸ਼ੂਟ ਰਾਹੀਂ ਲਿਆ ਲਿਆ ਕੇ ਉਮੀਦਵਾਰਾਂ ਨੂੰ ਖੜੇ ਕਰ ਰਹੇ ਹੋ। ਇਸ ਕਰਕੇ ਗਰੇਵਾਲ ਜਾਂ ਕੋਈ ਇਸ ਤਰ੍ਹਾਂ ਦਾ ਲੀਡਰ ਹੈ ਜਿਨ੍ਹਾਂ ਨੇ ਕਿ ਸਮੇਂ-ਸਮੇਂ ਤੇ BJP ਖਾਤਰ ਝਿੜਕਾਂ ਵੀ ਖਾਧੀਆਂ, ਉਹਨਾਂ ਉੱਤੇ ਦਾਅ ਖੇਡ ਸਕਦੀ ਹੈ BJP. ਹਾਲੇ ਉਹਨੇ ਚਾਰ ਸੀਟਾਂ ਤੋਂ ਆਪਣੇ ਉਮੀਦਵਾਰ ਐਲਾਨਣੇ ਨੇ। ਇਸ ਕਰਕੇ ਫਿਰ ਆ ਗਈ ਆਮ ਆਦਮੀ ਪਾਰਟੀ ਵੀ। ਆਮ ਆਦਮੀ ਪਾਰਟੀ ਜਾ ਕੇ ਕੀ ਫਾਇਦਾ ਹੋ ਸਕਦਾ? ਦੋ ਫਾਇਦੇ ਨੇ ਜਿਹੜੇ ਕਿ ਭਰੋਸੇਯੋਗ ਸੋਤਰ ਦੱਸ ਰਹੇ ਨੇ। ਇੱਕ ਤਾਂ ਆਮ ਆਦਮੀ ਪਾਰਟੀ ਦੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਪੰਜ ਮੰਤਰੀ, ਤਿੰਨ ਵਿਧਾਇਕ, ਮਤਲਬ ਅੱਠ ਸੀਟਾਂ ਵਿਧਾਨ ਸਭਾ ਦੀਆਂ ਚੋਂ ਕੁਛ ਸੀਟਾਂ, ਕੋਈ ਸੀਟ ਖਾਲੀ ਹੋ ਸਕਦੀ ਆ। ਅੱਠ ਜਿਹੜੇ ਵਿਧਾਇਕ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ ਲੋਕ ਸਭਾ ਚੋਣਾਂ ਦੇ ਵਿੱਚ। ਅੱਠ ਸੀਟਾਂ ਵਿਧਾਨ ਸਭਾ ਦੀਆਂ ਬਹੁਤ ਹੁੰਦੀਆਂ ਨੇ। ਇਹਦੇ ਵਿੱਚੋਂ ਮੀਤ ਹੇਅਰ ਵਾਲੀ ਸੀਟ ਵੀ ਹੈ, ਜੇਕਰ ਮੀਤ ਹੇਅਰ ਜਿੱਤਦਾ ਭਾਈ ਤਾਂ ਉਹ ਬਰਨਾਲੇ ਵਾਲੀ ਸੀਟ ਉਹਨੂੰ ਖਾਲੀ ਕਰਕੇ ਦੇ ਦੇਣਗੇ, ਐਮ ਐਲ ਏ ਵੀ ਬਣੂਗਾ। ਤੇ ਅੰਦਰ ਖਾਤੇ ਇਹ ਵੀ ਕਿਹਾ ਕਿ ਇਕੱਲਾ ਭਾਈ ਐਮ ਐਲ ਏ ਨਹੀਂ, ਤੈਨੂੰ ਮੰਤਰੀ ਵੀ ਬਣਾ ਸਕਦੇ ਹੈਗੇ ਆ। ਹੁਣ ਜਦੋਂ ਫਿਰ ਮੰਤਰੀ ਵਾਲਾ ਲਾਲਚ ਹੋ ਜਾਂਦਾ ਤਾਂ ਤੁਹਾਨੂੰ ਪਤਾ ਵੀ ਕਿਹੜਾ ਬੰਦਾ ਕਹਿੰਦਾ ਕਿ ਮੈਂ ਜਿਹੜਾ ਪਿੱਛੇ ਹਟਾਂ। ਸੋ ਇਹ ਕਾਰਨ ਹੋ ਸਕਦੇ ਨੇ, ਕਿਉਂਕਿ ਦਲਵੀਰ ਗੋਲਡੀ ਦਾ ਆਪਣੇ ਇਲਾਕੇ ਦੇ ਵਿੱਚ ਆਧਾਰ ਵੀ ਹੈ। ਹੁਣ ਸੁਖਪਾਲ ਖਹਿਰਾ ਦੇ ਲਈ ਇੱਕ ਚੁਣੌਤੀ ਵੀ ਆ ਗਈ ਹੈ, ਚੁਣੌਤੀ ਬਣਿਆ ਹੋਇਆ ਦਲਵੀਰ ਖਹਿਰਾ, ਕਿਉਂਕਿ ਕੰਮ ਕੁੰਮ ਵਗੈਰਾ ਉਹਨੇ ਕਾਫੀ ਕਰਵਾਏ ਨੇ ਆਪਣੇ ਇਲਾਕੇ ਦੇ ਵਿੱਚ, ਉਹਦਾ ਆਧਾਰ ਵੀ ਹੈਗਾ। ਸੋ ਹੁਣ ਮਸਲਾ ਇੱਥੇ ਇਹੀ ਵੱਡਾ ਆ ਜਾਂਦਾ ਕਿ ਦਲਵੀਰ ਗੋਲਡੀ ਕਿੰਨੀ ਚੁਣੌਤੀ, ਕਿੰਨੀ ਵੱਡੀ ਚੁਣੌਤੀ ਕਾਂਗਰਸ ਲਈ, ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਲਈ ਦੇ ਸਕਦਾ ਹੈਗਾ, ਇਹ ਇੱਕ ਵੱਡਾ ਇਸ਼ੂ ਹੈ। ਦੂਜੇ ਪਾਸੇ ਅਮਰੀਕਾ ਦੇ ਅਖਬਾਰ ਵਾਸ਼ਿੰਗਟਨ ਪੋਸਟ ਦੀ ਖਬਰ ਸੀ ਕਿ ਗੁਰਪਤਵੰਤ ਪੰਨੂ ਦੀ ਸਾਜ਼ ਜਿਹੜੀ ਹੈਗੀ ਆ ਮੌਤ, ਉਹਨੂੰ ਮਾਰਨ ਦੀ ਕੋਸ਼ਿਸ਼ ਜਿਹੜੀ ਕੀਤੀ ਗਈ ਹੈ, ਉਹਦੇ ਵਿੱਚ ਭਾਰਤ ਸ਼ਾਮਲ ਹੈ। ਭਾਰਤ ਦੇ ਕਿਹੜੇ ਕਿਹੜੇ ਅਧਿਕਾਰੀ ਸ਼ਾਮਲ ਹੈ, ਪ੍ਰਧਾਨ ਮੰਤਰੀ ਤੱਕ ਨੂੰ ਜਾਣਕਾਰੀ ਇਹਦੀ ਸੀਗੀ। ਭਾਰਤ ਨੇ ਇਸ ਗੱਲ ਨੂੰ ਜਿਹੜਾ ਹੈਗਾ ਠੁਕਰਾਇਆ। ਭਾਰਤ ਦੇ ਜਿਹੜੇ ਤਰਜਮਾਨ ਨੇ ਕਿਹਾ ਕਿ ਇਹ ਅਸਲ ਵਿੱਚ ਬੇਸਿਰ ਪੈਰ ਦੀ ਖਬਰ ਹੈਗੀ ਹੈ, ਇਹਦੇ ਵਿੱਚ ਕੋਈ ਦਮ ਨਹੀਂ ਹੈਗਾ। ਲੇਕਿਨ ਇਹਦੇ ਨਾਲ ਨਾਲ ਇੱਕ ਖਬਰ ਦੋਸਤੋ ਇਸ ਮੰਚ ਦੇ ਇਸੇ ਹੀ ਮਾਮਲੇ ਉੱਤੇ ਹੋਰ ਵੀ ਆ ਰਹੀ ਹੈਗੀ ਹੈ। ਉਹ ਖਬਰ ਕੀ ਆ ਰਹੀ ਹੈਗੀ ਆ? ਆਸਟ੍ਰੇਲੀਆ ਤੋਂ ਖਬਰ ਆਉਣ ਲੱਗੀ ਆ। ਆਸਟ੍ਰੇਲੀਆ ਕਹਿ ਰਿਹਾ ਹੈਗਾ ਕਿ ਆਸਟ੍ਰੇਲੀਆਈ ਮੀਡੀਆ ਨੇ ਭਾਰਤੀ ਜਸੂਸ ਨੂੰ ਕੱਢੇ ਜਾਣ ਦਾ ਵੀ ਦਾਅਵਾ ਕੀਤਾ। ਇਹ ਖਬਰ ਹੋਰ ਦਿੱਕਤ ਵਾਲੀ ਆ ਜਾਂਦੀ ਹੈ ਭਾਰਤ ਲਈ। ਆਸਟ੍ਰੇਲੀਆ ਮੀਡੀਆ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਕਿ ਭਾਰਤੀ ਖੁਫੀਆ ਕਰਮੀ ਜਸੂਸਾਂ ਦੇ ਸਮੂਹ ਦਾ ਹਿੱਸਾ ਸੀਗਾ, ਜਿਹਦੇ ਕਰਕੇ ਉਹਨਾਂ ਨੂੰ ਮੁਲਕ ਦੇ ਵਿੱਚੋਂ ਕੱਢ ਦਿੱਤਾ ਗਿਆ। ਆਸਟ੍ਰੇਲੀਆ ਮੀਡੀਆ ਨੇ ਇਹਨਾਂ ਦਾਅਵਿਆਂ ਨੂੰ ਵੱਡੇ ਪੱਧਰ ਉੱਤੇ ਕਵਰੇਜ ਦਿੱਤੀ ਆ। ਸੰਵੇਦਨਸ਼ੀਲ ਰੱਖਿਆ ਪ੍ਰੋਜੈਕਟ, ਹਵਾਈ ਅੱਡੇ ਦੀ ਸੁਰੱਖਿਆ ਦੇ ਨਾਲ ਨਾਲ ਆਸਟ੍ਰੇਲੀਆ ਦੇ ਵਪਾਰਕ ਸੰਬੰਧਾਂ ਤੇ ਉਹਦੀ ਜਾਣਕਾਰੀ ਦੇ ਕਰਕੇ ਜਿਹੜੀ ਕੋਸ਼ਿਸ਼ ਕਰਦੇ ਆ, ਮਗਰੋਂ ਭਾਰਤੀ ਜਸੂਸਾਂ ਦੀ ਪਛਾਣ ਕੀਤੀ ਗਈ ਹੈ, ਕੱਢ ਦਿੱਤਾ ਗਿਆ। ਏ ਬੀ ਸੀ ਜੋ ਮੀਡੀਆ ਗਰੁੱਪ ਹੈ, ਉਹਨੇ ਆਪਣੀ ਰਿਪੋਰਟ 'ਚ ਕਿਹਾ ਕਿ ਕੌਮੀ ਸੁਰੱਖਿਆ ਤੇ ਸਰਕਾਰੀ ਅਧਿਕਾਰੀਆਂ ਨੇ ਏ ਬੀ ਸੀ ਦੇ ਕੋਲ ਇਹ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਭਾਰਤ ਦੀ ਵਿਦੇਸ਼ੀ ਖੁਫੀਆ ਸੇਵਾ ਜਸੂਸੀ ਲਈ ਜ਼ਿੰਮੇਵਾਰ ਸੀ ਤੇ ਮੋਰਿਸਨ ਸਰਕਾਰ ਵੱਲੋਂ ਜਿਹੜਾ ਕਈ ਭਾਰਤੀ ਅਧਿਕਾਰੀਆਂ ਨੂੰ ਆਸਟ੍ਰੇਲੀਆ ਤੋਂ ਹਟਾ ਦਿੱਤਾ ਗਿਆ ਸੀ। ਏ ਐਸ I O ਦੇ ਮੁਖੀ ਮਾਈਕ ਬਰਗੈਸ ਨੇ ਜਿਹੜਾ ਹਾਲਾਂਕਿ ਇਹਨਾਂ ਦਾਅਵਿਆਂ ਦੀ ਪੁਸ਼ਟੀ ਨਹੀਂ ਕੀਤੀ ਹੈਗੀ, ਪਰ ਇਹ ਆਸਟ੍ਰੇਲੀਆ ਦੇ ਮੀਡੀਆ 'ਚ ਆ ਰਹੀ ਹੈ। ਤੁਹਾਨੂੰ ਯਾਦ ਹੋਣਾ ਕਿ ਆਸਟ੍ਰੇਲੀਆ ਨੇ ਵੀ ਕੁਝ ਸਵਾਲ ਖੜੇ ਕੀਤੇ ਸੀਗੇ ਜਦੋਂ ਇਹ ਸਾਰਾ ਅਮਰੀਕਾ ਤੇ ਕੈਨੇਡਾ ਵਾਲਾ ਮਾਮਲਾ ਆਇਆ। ਆਸਟ੍ਰੇਲੀਆ ਵੀ ਉਹਨਾਂ ਫਾਈਵ ਆਈਜ਼ ਕੰਟਰੀ ਦੇ ਵਿੱਚ ਸ਼ਾਮਲ ਹੈ ਜਿਹੜੇ ਕਿ ਆਪਣੀ ਇਨਫੋਰਮੇਸ਼ਨ ਇੱਕ ਦੂਜੇ ਨਾਲ ਸਾਂਝੇ ਕਰਦੇ ਆ। ਪਿੱਛੇ ਜੇ ਇੱਕ ਮੰਦਰ ਦੇ ਉੱਤੇ ਜਿਹੜੇ ਨਾਰੇ ਲੱਗਣ, ਖਾਲਿਸਤਾਨ ਦੇ ਨਾਰੇ ਲਾਉਣ ਦੀ ਖਬਰ ਆਈ ਸੀਗੀ, ਉਹਦੇ ਵਿੱਚ ਪਹਿਲਾਂ ਤਾਂ ਕੋਸ਼ਿਸ਼ ਕੀਤੀ ਗਈ ਕਿ ਭਾਰਤੀ ਮੀਡੀਆ ਨੇ ਕਿ ਦੇਖੋ ਜੀ ਵਿਦੇਸ਼ਾਂ ਵਿੱਚ ਵੀ ਖਾਲਿਸਤਾਨੀ ਆਏ ਕਰਦੇ ਨੇ। ਬਾਅਦ ਚ ਪਤਾ ਲੱਗਿਆ ਕਿ ਨਾਰੇ ਲਾਉਣ ਵਾਲੇ ਹਿੰਦੂਤਵੀ ਸੰਗਠਨਾਂ ਨਾਲ ਹੀ ਜੁੜੇ ਹੋਏ ਬੰਦੇ ਸੀਗੇ, ਕੱਟੜ ਹਿੰਦੂਵਾਦੀ ਜਿਹੜੇ ਸੰਗਠਨ ਨੇ ਉਹਨਾਂ ਨਾਲ ਜੁੜੇ ਹੋਏ ਬੰਦੇ ਸੀਗੇ। ਫਿਰ ਇਹਦੀ ਚਾਲ ਭਾਂਡਾ ਭੰਨਿਆ ਗਿਆ। ਫਿਰ ਸ਼ੱਕ ਹੋਰ ਹੋਣ ਲੱਗ ਗਿਆ ਵੀ ਉੱਥੇ ਜਾ ਕੇ ਇਸ ਤਰ੍ਹਾਂ ਦੀਆਂ ਏਜੰਸੀਆਂ ਤਾਂ ਨਹੀਂ ਇਨਵੋਲਵ ਹੈਗੀਆਂ, ਭਾਰਤੀ ਏਜੰਸੀਆਂ ਉੱਤੇ ਫੇਰ ਸਵਾਲ ਖੜੇ ਹੋਏ। ਸੋ ਇਹ ਬੜਾ ਇਹ ਇੱਕ ਗੁੰਝਲਦਾਰ ਜਿਹਾ ਮਾਮਲਾ ਹੈਗਾ ਇਹਦੇ ਵਿੱਚ ਕਿ ਇਹਦਾ ਮਤਲਬ ਇਹ ਹੈਗਾ ਕਿ ਕਿਤੇ ਨਾ ਕਿਤੇ ਜਿਹੜੀ ਕੋਈ ਚੰਗਿਆੜੀ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਲਗਾਤਾਰ ਉਹ ਚੰਗਿਆੜੀ ਜਿਹੜੀ ਹੈਗੀ ਆ ਸੁਲਗਾਉਣ ਦੀ ਕੋਸ਼ਿਸ਼ ਹੈ, ਉਹ ਉਹਦਾ ਕਿੰਨਾ ਕੁ ਨੁਕਸਾਨ ਹੁੰਦਾ ਅੱਗੇ ਚੱਲ ਕੇ ਦੇਖਣਾ ਹੋਏਗਾ ਕਿ ਪੰਜਾਬੀ ਇਹਦੇ ਤੋਂ ਬਚ ਜਾਣਗੇ ਕਿ ਨਹੀਂ। ਚੋਣਾਂ ਵਿੱਚ ਜਿੱਥੇ ਦਲਬਦਲੀ ਦਾ ਮੌਸਮ ਚੱਲਿਆ ਹੋਇਆ ਜੀ, ਉੱਥੇ ਹੁਣ ਮਹਾਰਾਸ਼ਟਰ ਤੋਂ ਖਬਰ ਆਈ ਹੈ, ਟੀਵੀ ਅਦਾਕਾਰਾ ਰੂਪਾਲੀ ਗਾਂਗੁਲੀ ਨੇ ਲੋਕ ਸਭਾ ਚੋਣਾਂ ਦੇ ਤੀਜੇ ਪੜਾਅ ਦੇ ਵਿੱਚ ਭਾਜਪਾ ਵਿੱਚ ਸ਼ਾਮਲ ਹੋਈ ਹੈ। ਰੂਪਾਲੀ ਦੇ ਨਾਲ ਮਹਾਰਾਸ਼ਟਰ ਦੇ ਸਮਾਜ ਸੇਵੀ ਜੋਸ਼ੀ ਅਮੀਆ ਜੋਸ਼ੀ ਨੇ ਪਾਰਟੀ ਹੈੱਡਕੁਆਟਰ ਦੇ ਵਿੱਚ BJP ਜੁਆਇਨ ਕਰ ਲਈ ਹੈ।
ਦੱਸਿਆ ਜਾ ਰਿਹਾ ਹੈਗਾ ਕਿ ਜੋ ਹੈੱਡਕੁਆਟਰ ਵਿੱਚ ਰਾਸ਼ਟਰੀ ਜਨਰਲ ਸਕੱਤਰ ਆ ਵਿਨੋਦ ਤਾਵੜੇ ਤੇ ਮੀਡੀਆ ਵਿਭਾਗ ਦੇ ਇੰਚਾਰਜ ਅਨਿਲ ਬਲੂਨੀ, ਉਹਨਾਂ ਸਮੇਤ ਕਈ ਲੋਕ ਹਾਜ਼ਰ ਸੀਗੇ ਜਦੋਂ ਰੂਪਾਲੀ ਗਾਂਗੁਲੀ ਨੇ ਇਹ ਇਹਨੂੰ ਜੁਆਇਨ ਕੀਤਾ ਹੈਗਾ। ਇੱਧਰ ਅੱਜ ਮਈ ਦਿਵਸ ਆ, ਵੱਖ-ਵੱਖ ਥਾਵਾਂ ਉੱਤੇ ਮਈ ਦਿਵਸ ਮਨਾਇਆ ਗਿਆ। ਸ਼ੰਭੂ ਬਾਰਡਰ ਉੱਤੇ ਜਿਹੜੇ ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਵੱਲੋਂ ਵੀ ਮਈ ਦਿਵਸ ਜਿਹੜਾ ਹੈਗਾ ਸ਼ੰਭੂ ਬਾਰਡਰ ਦੇ ਉੱਤੇ ਹੀ ਮਨਾਏ ਜਾਣ ਦੀ ਖਬਰ ਆ ਰਹੀ ਹੈਗੀ ਹੈ। ਇਹਦੇ ਨਾਲ ਹੀ ਦੋਸਤੋ ਅਟਾਰੀ ਸਰਹੱਦ ਉੱਤੇ ਸੱਤ ਸੌ ਕਿਲੋ ਨਸ਼ਾ ਪਦਾਰਥ ਜ਼ਬਤ ਕੀਤ ਕਰਨ ਦੇ ਮਾਮਲੇ ਆਏ ਨੇ। ਐਨ ਆਈ ਏ ਨੇ ਕਾਬੂ ਵੀ ਕੀਤਾ ਇੱਕ ਬੰਦਾ। ਇਹਦੇ ਨਾਲ ਹੀ ਗੱਲ ਕਰੀਏ ਤਾਂ ਗੁਰਪਤਵੰਤ ਪੰਨੂ ਦਾ ਜਿਹੜਾ ਮਾਮਲਾ, ਇਹਦੇ ਵਿੱਚ ਹੁਣ ਅਮਰੀਕਾ ਕੀ ਕਹਿ ਰਿਹਾ ਹੈਗਾ? ਅਮਰੀਕਾ ਦੇ ਵਿਦੇਸ਼ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈਗਾ ਕਿ ਸਿੱਖ ਵੱਖਵਾਦੀ ਗੁਰਪਤਵੰਤ ਪੰਨੂ ਦੀ ਹੱਤਿਆ ਦੀ ਸਾਜ਼ਿਸ਼ ਰਚਣ ਦੇ ਦੋਸ਼ਾਂ ਹੇਠ ਦੀ ਜਾਂਚ ਲਈ ਅਮਰੀਕਾ ਭਾਰਤ ਨਾਲ ਲਗਾਤਾਰ ਕੰਮ ਕਰ ਰਿਹਾ। ਸੋ ਅਮਰੀਕੀ ਵਿਦੇਸ਼ ਵਿਭਾਗ ਦੇ ਮੁੱਖ ਬੁਲਾਰੇ ਵੇਦਾਂਤ ਪਟੇਲ ਨੇ ਟਿੱਪਣੀ ਅਜਿਹੇ ਸਮੇਂ ਆਈ ਹੈ ਜਦੋਂ ਵਾਸ਼ਿੰਗਟਨ ਪੋਸਟ ਆਪਣੀ ਖਬਰ ਦੇ ਵਿੱਚ ਅਣਪਛਾਤੇ ਸੂਤਰਾਂ ਦੇ ਹਵਾਲੇ ਨਾਲ ਕਹਿ ਰਿਹਾ, ਅਮਰੀਕੀ ਧਰਤੀ ਉੱਤੇ ਪੰਨੂ ਦੀ ਜਿਹੜੀ ਹੱਤਿਆ ਕਥਿਤ ਸਾਜ਼ਿਸ਼ ਰਚੀ ਜਾਂਚ ਰਾਅ ਦੇ ਅਧਿਕਾਰੀ ਸ਼ਾਮਲ ਹੋਣ ਦੀ ਖਬਰ ਸੀਗੀ ਵਾਸ਼ਿੰਗਟਨ ਪੋਸਟ ਦੇ ਵਿੱਚ। ਉਸ ਸਮੇਂ ਭਾਰਤ ਨੇ ਇਹਨਾਂ ਦਾਅਵਿਆਂ ਨੂੰ ਖਾਰਜ ਕੀਤਾ ਤੇ ਫਿਰ ਜਿਹੜਾ ਹੈਗਾ ਇਹ ਦਾਅਵਾ ਹੁਣ ਅਮਰੀਕੀ ਸਰਕਾਰ ਦੀ ਤਰਜਮਾਨੀ ਕਰਦਾ ਹੋਇਆ ਆਇਆ ਹੈਗਾ। ਤੇ ਇਸ ਮਾਮਲੇ ਦੇ ਵਿੱਚ ਇਹ ਇੱਕ ਨਵਾਂ ਚੀਜ਼ ਜਿਹੜੀ ਹੈਗੀ ਆ ਸਾਡੇ ਕੋਲ ਜੁੜਦੀ ਹੋਈ ਦਿਖਾਈ ਦੇ ਰਹੀ ਹੈਗੀ ਆ। ਉਧਰ ਦੂਜੇ ਬੰਨੇ ਅਸੀਂ ਗੱਲ ਕਰੀਏ ਕੇਜਰੀਵਾਲ ਦੇ ਮਾਮਲੇ ਦੇ ਵਿੱਚ, ਕੇਜਰੀਵਾਲ ਦੇ ਮਾਮਲੇ ਵਿੱਚ ਜਿਹੜੀ ਖਬਰ ਦੋਸਤੋ ਇਹ ਆ ਰਹੀ ਹੈਗੀ ਹੈ ਕਿ ਸੁਪਰੀਮ ਕੋਰਟ ਨੇ ਕੁਝ ਅਹਿਮ ਸਵਾਲ ਖੜੇ ਕੀਤੇ ਨੇ। ਲੋਕ ਸਭਾ ਦੇ ਵਿੱਚ ਤੋਂ ਪਹਿਲਾਂ ਜਿਹੜਾ ਹੈਗਾ ਗ੍ਰਿਫਤਾਰੀ ਕਿਉਂ ਕੀਤੀ ਆ, ਇਹ ਕਿਹਾ ਵਾ ਭਾਈ ਇਹਦੇ ਬਾਰੇ ਸੁਪਰੀਮ ਕੋਰਟ ਵੱਲੋਂ ਈਡੀ ਵੱਲੋਂ ਪੇਸ਼ ਕੀਤੇ ਵਧੀਕ ਸੋਲਿਸਿਟਰ ਜਨਰਲ ਤੋਂ ਕਿਹਾ ਕਿ ਸ਼ੁੱਕਰਵਾਰ ਤੱਕ ਤਿੰਨ ਸਵਾਲਾਂ ਦੇ ਜਵਾਬ ਦਿੱਤੇ ਜਾਣ। ਇਸ ਤਰ੍ਹਾਂ ਦੇ ਜਿਹੜੇ ਸਵਾਲ ਸੁਪਰੀਮ ਕੋਰਟ ਨੇ ਪੁੱਛੇ ਨੇ। ਕਿਹਾ ਕਿ ਜ਼ਿੰਦਗੀ ਤੇ ਆਜ਼ਾਦੀ ਬੇਹੱਦ ਅਹਿਮ ਆ, ਤੁਸੀਂ ਜਿਹੜਾ ਇਸ ਤੋਂ ਮੁਨਕਰ ਨਹੀਂ ਹੋ ਸਕਦੇ। ਬੈਂਚ ਨੇ ਕਿਹਾ ਕਿ ਆਖਰੀ ਸਵਾਲ ਗ੍ਰਿਫਤਾਰੀ ਸਮੇਂ ਜਿਹੜਾ ਹੈਗਾ ਚੋਣਾਂ ਤੋਂ ਪਹਿਲਾਂ ਹੀ ਕਿਉਂ ਹੋਈ ਹੈ, ਉਹ ਦੂਜੀ ਧਿਰ ਨੂੰ ਇਤਰਾਜ਼ ਵੀ ਹੈਗਾ ਇਸ ਮਾਮਲੇ ਦੇ ਉੱਤੇ। ਸੋ ਉਹਨਾਂ ਨੇ ਕਿਹਾ ਆਬਕਾਰੀ ਨੀਤੀ ਮਾਮਲੇ ਵਿੱਚ ਇਹ ਸਵਾਲ ਖੜੇ ਕੀਤੇ ਨੇ ਤੇ ਮਨੀਸ਼ ਸਿਸੋਦੀਆ ਦੀ ਜਿਹੜੀ ਜ਼ਮਾਨਤ ਅਰਜ਼ੀ ਰੱਦ ਹੋ ਚੁੱਕੀ ਹੈ। ਭਗਵੰਤ ਮਾਨ ਕੱਲ ਜਿਹੜਾ ਕੇਜਰੀਵਾਲ ਨੂੰ ਮਿਲ ਕੇ ਆਏ ਨੇ, ਕਿਹਾ ਕਿ ਕੇਜਰੀਵਾਲ ਜਿਹੜਾ ਹੈਗਾ ਵਾ ਚੜ੍ਹਦੀ ਕਲਾ ਵਿੱਚ ਨੇ। ਨਾਲ ਹੀ ਉਹਨਾਂ ਨੇ ਕੇਜਰੀਵਾਲ ਨੇ ਪੰਜਾਬ ਤੇ ਕਿਸਾਨਾਂ ਦੇ ਬਾਰੇ ਵੀ ਪੁੱਛਿਆ। ਇਹ ਗੱਲਾਂ ਭਗਵੰਤ ਮਾਨ ਨੇ ਆ ਕੇ ਮੀਡੀਆ ਨੂੰ ਦੱਸੀਆਂ ਹੈਗੀਆਂ। ਨਰਿੰਦਰ ਮੋਦੀ ਦੇ ਝੂਠ ਬੇਸਿਰ ਪੈਰ ਦੀਆਂ ਗੱਲਾਂ ਜਾਰੀ ਨੇ। ਕਦੇ ਕਹਿ ਰਹੇ ਨੇ ਕਿ ਦਹਿ ਭਾਰਤ ਨੇ ਦਹਿਸ਼ਤਗਰਦਾਂ ਨੂੰ ਘਰ 'ਚ ਜਾ ਕੇ ਮਾਰਿਆ ਵਾ, ਕਾਂਗਰਸ ਵਾਂਗੂ ਨਹੀਂ ਸਾਡਾ ਹਾਲ ਸੀਗਾ, ਪਰ ਉਹ ਭੁੱਲ ਜਾਂਦੇ ਨੇ ਕਿ ਪਠਾਨਕੋਟ 'ਚ ਕੀ ਹੋਇਆ ਸੀ, ਬਾਲਾਕੋਟ ਦੇ ਵਿੱਚ ਕੀ ਹੋ ਗਿਆ, ਤੁਹਾਡੀ ਸਰਜੀਕਲ ਸਟ੍ਰਾਈਕ ਤਾਂ ਵੈਸੇ ਵੀ ਉਹ ਫਰਜ਼ੀ ਨਿਕਲੀ ਸੀ। ਪੰਜਾਬ 'ਚ ਇਸ ਤਰ੍ਹਾਂ ਦੇ ਦੋ ਹਮਲੇ ਹੋਏ ਸੀਗੇ, ਤੁਹਾਨੂੰ ਯਾਦ ਹੋਣਾ ਉਸੇ ਟਾਈਮ ਦੇ ਵਿੱਚ। ਇਹਦੇ ਨਾਲ ਦੀ ਨਾਲ ਹੀ ਕਸ਼ਮੀਰ ਵਿੱਚ ਆਏ ਦਿਨ ਅੱਤਵਾਦੀ ਘਟਨਾਵਾਂ ਹੋ ਰਹੀਆਂ ਹੈਗੀਆਂ ਨੇ। ਹੋਰ ਛੱਡੋ, ਤੁਹਾਡੀ ਸੰਸਦ ਦੇ ਵਿੱਚ ਕੀ ਹੋ ਗਿਆ ਸੀ? ਹਾਲਾਂਕਿ ਉਹ ਅੱਤਵਾਦੀ ਨਹੀਂ ਆਏ ਸੀਗੇ, ਉਹ ਆਮ ਨੌਜਵਾਨ ਸੀ ਨਿਰਾਸ਼ ਹੋਏ ਹੋਏ, ਪਰ ਜਿਹੜਾ ਸਿਕਿਉਰਿਟੀ ਬਰੀਚ ਤਾਂ ਹੋਈ ਸੀ ਨਾ, ਪਰ ਇਹ ਸਿਕਿਉਰਿਟੀ ਬਰੀਚ ਹੋਈ ਵੀ ਤੁਹਾਡੇ ਜਿਹੜਾ BJP ਦੇ ਐਮਪੀ ਥਰੂ ਸੀ, ਕਿਉਂਕਿ ਉਹਦੇ ਜੋ ਪਾਸ ਦੇ ਉੱਤੇ ਉਹ ਨੌਜਵਾਨ ਪਹੁੰਚੇ ਸੀਗੇ। ਸੋ ਇਹ ਜਿਹੜਾ ਸਿਕਿਉਰਿਟੀ ਬਰੀਚ ਆ, ਇਹ ਤੁਹਾਡੇ ਕੋਲ ਏਡਾ ਵੱਡਾ ਮਾਮਲਾ ਆ ਗਿਆ ਤੇ ਤੁਸੀਂ ਜਿਹੜਾ ਹੈਗਾ ਕੀ ਕਰਦੇ ਰਹੇ, ਤੁਹਾਡੀ ਏਜੰਸੀਆਂ ਕਿੱਥੇ ਹੈ? ਇਹਦਾ ਮਤਲਬ ਕੱਲ੍ਹ ਨੂੰ ਕੋਈ ਅੱਤਵਾਦੀ ਵੀ ਆ ਕੇ ਆਪਣਾ ਕੰਮ ਕਰ ਸਕਦਾ ਹੈਗਾ। ਸੋ ਮੈਨੂੰ ਲੱਗਦਾ ਹੈਗਾ ਕਿ ਜਦੋਂ ਪ੍ਰਧਾਨ ਮੰਤਰੀ ਇੱਦਾਂ ਦੀਆਂ ਬੇਥਵੀਆਂ ਮਾਰਦੇ ਨੇ ਤਾਂ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਉਹ ਸਵਾਲ ਜਿਹੜਾ ਜਨਤਾ ਨੂੰ ਉਹਨਾਂ ਸਵਾਲਾਂ ਦੇ ਰੂਬਰੂ ਹੋਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਇਧਰ ਨਗਨ ਪਰੇਡ ਦੇ ਮਾਮਲੇ ਵਿੱਚ ਜਿਹੜਾ ਮਨੀਪੁਰ ਦੇ ਵਿੱਚ ਕੁਝ ਚਿਰ ਪਹਿਲਾਂ ਹੋਈ ਸੀਗੀ, ਉਹਦੇ ਵਿੱਚ ਮਨੀਪੁਰ ਪੁਲਿਸ ਨੇ ਔਰਤਾਂ ਨੂੰ ਬਕਾਇਦਾ ਦੰਗਾਕਾਰੀਆਂ ਦੇ ਹਵਾਲੇ ਕੀਤਾ। ਇਹ ਸੀਬੀਆਈ ਨੇ ਗੁਹਾਟੀ ਦੀ ਵਿਸ਼ੇਸ਼ ਅਦਾਲਤ ਵਿੱਚ ਇੱਕ ਚਾਰਜ ਸ਼ੀਟ ਦਾਖਲ ਕੀਤੀ ਸੀ, ਜੋ ਆਪਣੇ ਆਪ 'ਚ ਇੱਕ ਵੱਡਾ ਭਾਜਪਾ ਦੀ ਉੱਥੇ ਵਾਲੀ ਸਰਕਾਰ ਤੇ ਮੌਜੂਦ ਸੈਂਟਰ ਵਾਲੀ ਸਰਕਾਰ ਤੇ, ਕਿਉਂਕਿ ਪ੍ਰਧਾਨ ਮੰਤਰੀ ਨੇ ਤਾਂ ਇਸ ਬਾਰੇ ਕੋਈ ਖਾਸ ਟਿੱਪਣੀ ਨਹੀਂ ਕੀਤੀ। ਇੱਕ ਵਾਰ ਸੰਸਦ ਵਿੱਚ ਗੋਲਮੋਲ ਜਿਹੀ ਗੱਲ ਕਰ ਗਏ, ਅਸਲੀ ਸਵਾਲਾਂ ਤੋਂ ਉਦੋਂ ਹੀ ਬਚ ਗਏ। ਮਨੀਪੁਰ ਜਾਣ ਦਾ ਉਹਨਾਂ ਨੇ ਹੀਆ ਕੋਈ ਨਹੀਂ ਕੀਤਾ ਹੈਗਾ। ਅਮਿਤ ਸ਼ਾਹ ਜਾਇਆ ਆ ਤੇ ਕਿੰਨਾ ਚਿਰ ਤਾਂ ਪ੍ਰਧਾਨ ਮੰਤਰੀ ਨੇ ਮੂੰਹ ਹੀ ਨਹੀਂ ਖੋਲਿਆ। ਇਹ ਤਮਾਮ ਉਹ ਗੱਲਾਂ ਹੈਗੀਆਂ ਨੇ ਦੋਸਤੋ ਜਿਹੜੀਆਂ ਕਿ ਮੈਨੂੰ ਲੱਗਦਾ ਕਿ ਇੱਕ ਸੁਹਿਰਦ ਨੇਤਾ ਦੇ ਕੋਲੋਂ ਤਾਂ ਨਹੀਂ ਆਸ ਹੈ ਜੀ ਰੱਖੀ ਜਾ ਸਕਦੀ। ਉਧਰੋਂ ਸੁਪਰੀਮ ਕੋਰਟ ਵੱਲੋਂ ਉੱਤਰਾਖੰਡ ਦੇ ਲਾਇਸੈਂਸ ਅਥਾਰਟੀ ਦੀ ਖਿਚਾਈ ਕੀਤੀ ਹੈ ਕਿ ਪਤੰਜਲੀ ਨੂੰ ਭਾਈ ਜਿਹੜਾ ਲਾਇਸੈਂਸ ਜਾਰੀ ਕੀਤਾ ਉਹ ਕਿਹੜੀ ਖੁਸ਼ੀ ਵਿੱਚ ਕੀਤਾ ਤੁਸੀਂ? ਇਹ ਗੁੰਮਰਾਹਕੁਨ ਇਸ਼ਤਿਹਾਰਾਂ ਦੇ ਮਾਮਲੇ ਵਿੱਚ ਕਾਰਵਾਈ ਨਾ ਕਰਨ ਉੱਤੇ ਵੀ ਸਵਾਲ ਚੁੱਕੇ ਨੇ ਉੱਥੇ ਦੀ ਲਾਇਸੈਂਸ ਅਥਾਰਟੀ ਦੇ ਉੱਤੇ। ਇਹਦੇ ਨਾਲ ਹੀ ਕਾਂਗਰਸ ਵੱਲੋਂ ਚਾਰ ਉਮੀਦਵਾਰਾਂ ਦਾ ਆਪਣਾ ਐਲਾਨ ਹੋਰ ਕੀਤਾ ਗਿਆ, ਦੇ ਮਤਲਬ ਪੰਜਾਬ ਦੇ ਨਹੀਂ, ਪੰਜਾਬ ਤੋਂ ਬਾਹਰਲੇ। ਇੱਕ ਤਾਂ ਕਾਂਗਰਸ ਦੇ ਲੋਕ ਸਭਾ ਦੇ ਜੋ ਉਮੀਦਵਾਰਾਂ ਦਾ ਐਲਾਨ ਕੀਤਾ, ਰਾਜ ਬੱਬਰ ਜੋ ਫਿਲਮੀ ਅਦਾਕਾਰ ਵੀ ਨੇ, ਪਹਿਲਾਂ ਵੀ ਸੰਸਦ ਮੈਂਬਰ ਰਹਿ ਚੁੱਕੇ ਹੈਗੇ ਨੇ, ਉਹਨਾਂ ਨੂੰ ਹਰਿਆਣੇ ਦੇ ਗੁੜਗਾਉਂ ਤੋਂ ਟਿਕਟ ਦਿੱਤੀ ਗਈ ਹੈ। ਸਾਬਕਾ ਕੇਂਦਰੀ ਮੰਤਰੀ ਆਨੰਦ ਸ਼ਰਮਾ ਜਿਹੜੇ ਕਿ ਹੁਣ ਤੱਕ ਰਾਜ ਸਭਾ ਰਾਹੀਂ ਹੀ ਚੁਣੇ ਜਾਂਦੇ ਰਹੇ ਨੇ, ਉਹਨਾਂ ਨੂੰ ਪਹਿਲੀ ਵਾਰ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਤੋਂ ਮੈਦਾਨ 'ਚ ਉਤਾਰਿਆ ਗਿਆ। ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਦੇ ਉਹਨਾਂ ਜਿਹੜੇ ਹੈਗੇ ਤੋਂ ਸਾਬਕਾ ਵਿਧਾਇਕ ਉਹਨਾਂ ਤੋਂ ਸਤਪਾਲ ਰਾਇਜ਼ਾਦਾ ਨੂੰ ਹਮੀਰਪੁਰ ਤੋਂ ਟਿਕਟ ਦਿੱਤੀ ਗਈ ਹੈ, ਜੋ ਕਿ ਭਾਜਪਾ ਦੇ ਅਨੁਰਾਗ ਠਾਕੁਰ ਨਾਲ ਜਿਹਦਾ ਮੁਕਾਬਲਾ ਹੋਣਾ। ਇਸੇ ਤਰ੍ਹਾਂ ਹੀ ਇੱਕ ਟਿਕਟ ਜਿਹੜੀ ਹੈਗੀ ਆ ਉਹ ਮਹਾਰਾਸ਼ਟਰ ਤੋਂ ਦਿੱਤੀ ਗਈ ਹੈਗੀ ਹੈ ਕਾਂਗਰਸ ਪਾਰਟੀ ਦੇ ਵੱਲੋਂ। ਮਹਾਰਾਸ਼ਟਰ ਦੇ ਵਿੱਚੋਂ ਜਿਹੜੀ ਟਿਕਟ ਕਾਂਗਰਸ ਪਾਰਟੀ ਨੇ ਦਿੱਤੀ ਹੈ ਉਹਦੇ ਵਿੱਚ ਮਹਾਰਾਸ਼ਟਰ ਦੇ ਉੱਤਰੀ ਸੰਸਦੀ ਹਲਕੇ ਦੇ ਵਿੱਚ ਮੁੰਬਈ ਤੋਂ ਭੂਸ਼ਣ ਪਾਟਿਲ ਦੇ ਉੱਤੇ ਦਾਅ ਖੇਡਿਆ ਗਿਆ। ਇਹ ਚਾਰ ਟਿਕਟਾਂ ਨੇ, ਇਹਨੂੰ ਐਂ ਕਹਿ ਲਓ ਕਿ ਜੀ ਇਹ ਮਤਲਬ ਹੌਲੀ ਹੌਲੀ ਕਾਂਗਰਸ ਆਪਣੇ ਪੱਤੇ ਖੋਲਦੀ ਹੋਈ ਨਜ਼ਰ ਆ ਰਹੀ ਹੈਗੀ ਆ। ਇੱਧਰ ਗੱਲ ਕਰੀਏ ਤੇ ਪੈਰਾਸ਼ੂਟ ਰਾਹੀਂ ਜਿਹੜੇ ਉਮੀਦਵਾਰ ਆਏ ਹੋਏ ਨੇ, ਉਹਨਾਂ ਨੂੰ ਕਿਸੇ ਵੀ ਪਾਰਟੀ 'ਚ ਆਏ ਹੋਏ ਨੇ, ਪੈਰਾਸ਼ੂਟ ਬਣ ਕੇ ਆਏ ਵੱਡੇ ਚਿਹਰੇ ਆ, ਉਹਨਾਂ ਤੋਂ ਟਕਸਾਲੀ ਆਗੂ ਨਾਰਾਜ਼ ਨੇ ਪਾਰਟੀਆਂ ਦੇ। ਪੰਜਾਬ ਦੀ ਮੈਂ ਗੱਲ ਕਰ ਰਿਹਾ ਹੈਗਾ। ਲੋਕ ਸਭਾ ਚੋਣਾਂ ਦੇ ਵਿੱਚ ਇਸ ਵਾਰ ਵੱਡੇ ਚਿਹਰੇ ਪੈਰਾਸ਼ੂਟ ਬਣੇ ਨੇ। ਕੋਈ ਸਿਆਸੀ ਧਿਰ ਇਸ ਮਾਮਲੇ ਵਿੱਚ ਪਿੱਛੇ ਨਹੀਂ ਹੈਗੀ। ਚੋਣ ਜਿੱਤਣਾ ਵੱਡਾ ਮਨੋਰਥ ਹੈ, ਤਾਂ ਹੀ ਜਿਹੜਾ ਸਿਆਸੀ ਧਿਰ ਵਾਸਤੇ ਸਥਾਨਕ ਉਮੀਦਵਾਰ ਤਰਜੀਹ ਨਹੀਂ ਦਿੱਤੀ ਜਾ ਰਹੀ। ਹਰ ਚੋਣ ਹਲਕੇ ਦੇ ਵਿੱਚ ਵੱਖਰਾ ਦ੍ਰਿਸ਼ ਦਿਖਾਈ ਦੇ ਰਿਹਾ ਹੈਗਾ, ਜਿੱਥੇ ਵਿਰੋਧੀ ਜਿਹੜੇ ਹੈਗੇ ਪੈਰਾਸ਼ੂਟ ਉਮੀਦਵਾਰਾਂ ਦੇ ਮੁੱਦੇ ਦੇ ਤੌਰ ਤੇ ਉੱਭਰ ਰਹੇ ਨੇ। ਪੰਜਾਬ ਕਾਂਗਰਸ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਉਹ ਮੁਕਤਸਰ ਤੋਂ ਤੋਂ ਦੇ ਬਾਸ਼ਿੰਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਲੁਧਿਆਣੇ ਤੋਂ ਚੋਣ ਟਿਕਟ ਦਿੱਤੀ ਗਈ ਆ। ਰਾਜਾ ਵੜਿੰਗ ਦੀ ਰਿਹਾਇਸ਼ ਗਿੱਦੜਬਾਹਾ ਹਲਕੇ 'ਚ ਨਹੀਂ ਹੈਗੀ, ਜਦਕਿ ਉਹ ਗਿੱਦੜਬਾਹਾ ਤੋਂ ਆਏ ਹੋਏ ਨੇ। ਇਵੇਂ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਆ, ਉਹਨਾਂ ਦੀ ਰਿਹਾਇਸ਼ ਅਨੰਦਪੁਰ ਹਲਕੇ ਤੋਂ ਆ। ਉਹਨਾਂ ਉਹ ਜਿਹੜੇ ਚੋਣ ਲੜ ਰਹੇ ਹੈਗੇ ਨੇ, ਉਹ ਚੋਣ ਲੜ ਰਹੇ ਨੇ ਜੀ ਜਲੰਧਰ ਤੋਂ। ਸਥਾਨਕ ਆਗੂ ਹਮੇਸ਼ਾ ਨਾਰਾਜ਼ਗੀ ਪ੍ਰਗਟ ਕਰ ਰਹੇ ਨੇ ਇਸ ਮਾਮਲੇ ਵਿੱਚ। ਰਵਨੀਤ ਬਿੱਟੂ ਦੇ ਨਾਲ ਦਾ ਮੁਕਾਬਲਾ ਜਿਹੜਾ ਉਹ ਕਰਨ ਲੱਗੇ ਹੋਏ ਨੇ, ਤੇ ਦੂਜੇ ਪਾਸੇ ਉਹ ਰਾਜਾ ਵੜਿੰਗ। ਆਪ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹਲਕੇ ਦੇ ਹਲਕੇ ਦਾ ਬਸ਼ਿੰਦਾ, ਪਰ ਕਾਂਗਰਸ ਨੇ ਜਿਹੜਾ ਸੁਖਪਾਲ ਖਹਿਰੇ ਨੂੰ ਬਾਹਰੋਂ ਲਿਆ ਕੇ ਖੜਾ ਕੀਤਾ, ਜੋ ਕਿ ਜਲੰਧਰ ਤੋਂ ਭੁਲੱਥ ਹਲਕੇ ਤੋਂ ਸੰਬੰਧ ਰੱਖਦੇ ਹੈਗੇ ਨੇ। ਸਿਮਰਨਜੀਤ ਸਿੰਘ ਮਾਨ ਵੀ ਫਤਿਹਗੜ੍ਹ ਸਾਹਿਬ ਉਹਦੀ ਰਿਹਾਇਸ਼ ਹੈਗੀ ਆ, ਪਰ ਚੋਣ ਹਲਕਾ ਉਹ ਸੰਗਰੂਰ ਤੋਂ ਲੜਦੇ ਆ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਝੁੰਦਾ, ਜਿਹਦੀ ਕਿ ਫਤਿਹਗੜ੍ਹ ਸਾਹਿਬ ਹਲਕਾ ਪੈਂਦਾ, ਉਹ ਚੋਣ ਜਿਹੜਾ ਸੰਗਰੂਰ ਤੋਂ ਲੜ ਰਹੇ ਨੇ। ਸੋ ਪਿਛਲੇ ਦਿਨਾਂ ਦੇ ਵਿੱਚ ਸੁਖਪਾਲ ਖਹਿਰੇ ਬਾਰੇ ਮੀਤ ਹੇਅਰ ਨੇ ਕਿਹਾ ਵੀ ਸੀਗਾ ਕਿ ਇਹ ਭਾਈ ਬਾਹਰਲਾ ਉਮੀਦਵਾਰ ਹੈਗਾ। ਇਹਨੂੰ ਲੈ ਕੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਖੜਾ ਕੀਤਾ। ਚੰਦੂਮਾਜਰਾ ਦਾ ਵੈਸੇ ਆਪਣਾ ਜਿਹੜਾ ਸਥਾਨਕ ਹਲਕਾ ਉਹ ਪਟਿਆਲਾ ਪੈਂਦਾ ਵਾ, ਤੇ ਪਟਿਆਲੇ ਤੋਂ ਪਹਿਲਾਂ ਕਦੇ ਚੋਣ ਲੜੀ ਸੀ ਚੰਦੂਮਾਜਰਾ ਨੇ, ਹੁਣ ਤੋਂ ਪਿਛਲੀ ਵਾਰ ਵੀ ਅਨੰਦਪੁਰ ਤੋਂ ਚੋਣ ਜਿਹੜੀ ਚੋਣ ਲੜੀ ਸੀ ਉਹਨਾਂ ਨੇ, ਤੇ ਐਤਕੀ ਵੀ ਉਹ ਅਨੰਦਪੁਰ ਦੇ ਵਿੱਚੋਂ ਹੀ ਉਹਨਾਂ ਨੇ ਆਪਣਾ ਜਿਹੜੀ ਹੈਗੀ ਆ ਚੋਣ ਲੜਨ ਜਾ ਰਹੇ ਨੇ। ਪਿਛਲੀ ਵਾਰ ਚੰਦੂਮਾਜਰਾ ਹਾਰ ਗਏ ਸੀਗੇ। ਇਸੇ ਤਰ੍ਹਾਂ ਹੀ ਗੱਲ ਕਰੀਏ ਦੋਸਤੋ ਤਾਂ ਪਟਿਆਲੇ ਦੇ ਅਨੰਦਪੁਰ ਤੋਂ ਹੀ ਵਿਜੇ ਕੁਮਾਰ ਸਿੰਘ ਵਿਜੇ ਸਿੰਗਲਾ ਨੂੰ ਟਿਕਟ ਦਿੱਤੀ ਗਈ ਹੈ ਕਾਂਗਰਸ ਵੱਲੋਂ। ਉਹਨਾਂ ਦਾ ਵੀ ਹਲਕਾ ਜਿਹੜਾ ਪਟਿਆਲਾ ਪੈਂਦਾ, ਤੇ ਇਦੋਂ ਪਹਿਲਾਂ ਉਹ ਸੰਗਰੂਰ ਤੋਂ ਚੋਣ ਲੜਦੇ ਰਹੇ ਨੇ। ਫਰੀਦਕੋਟ ਦੀ ਗੱਲ ਕਰੀਏ, ਜਲੰਧਰ ਦਾ ਬਸ਼ਿੰਦਾ ਹੰਸਰਾਜ ਹੰਸ, ਪਰ ਟਿਕਟ ਉਹਨੂੰ ਫਰੀਦਕੋਟ ਤੋਂ ਦਿੱਤੀ ਗਈ ਹੈ। ਕਰਮਜੀਤ ਅਨਮੋਲ ਦਾ ਫਰੀਦਕੋਟ ਹਲਕਾ, ਉਹ ਇਸ ਗੱਲ ਨੂੰ ਮੁੱਦਾ ਵੀ ਬਣਾ ਰਹੇ ਹੈਗੇ ਨੇ। ਸੋ ਕੁੱਲ ਮਿਲਾ ਕੇ ਸਿਆਸੀ ਧਿਰਾਂ ਨੂੰ ਕੋਈ ਉਮੀਦਵਾਰ ਲੱਭਦਾ ਨਹੀਂ ਤਾਂ ਬਾਹਰਲੇ ਉਮੀਦਵਾਰ ਦਾ ਸਹਾਰਾ ਲੈ ਰਹੇ ਨੇ। ਮਾਹਰ ਆਖਦੇ ਨੇ ਕਿ ਅਗਰ ਹਲਕੇ ਦਾ ਉਮੀਦਵਾਰ ਚੋਣਾਂ ਵਿੱਚ ਉਤਾਰਿਆ ਜਾਂਦਾ ਤਾਂ ਘੱਟੋ ਘੱਟ ਲੋਕਾਂ ਦੀ ਉਮੀਦਵਾਰ ਤੱਕ ਪਹੁੰਚ ਬਣੀ ਰਹਿੰਦੀ ਆ। ਉਮੀਦਵਾਰ ਤਾਂ ਚੋਣਾਂ ਜਿੱਤਣ ਦੇ ਮਗਰੋਂ ਹਲਕੇ ਦੇ ਨਾਲ ਭਾਵੁਕ ਲਗਾਓ ਵੀ ਬਣਿਆ ਰਹਿੰਦਾ। ਸੋ ਬਾਹਰਲੇ ਹਲ ਉਮੀਦ ਜੇਤੂ ਰਹੇ ਉਮੀਦਵਾਰਾਂ ਬਾਰੇ ਅਕਸਰ ਇਹੋ ਸ਼ਿਕਾਇਤ ਹੁੰਦੀ ਹੈ ਕਿ ਉਹਨਾਂ ਨੂੰ ਜਿੱਤਣ ਦੇ ਮਗਰੋਂ ਉਹਨਾਂ ਨੇ ਕਦੇ ਆਪਣੇ ਹਲਕੇ ਦੇ ਵਿੱਚ ਮੂੰਹ ਨਹੀਂ ਦਿਖਾਇਆ ਹੁੰਦਾ। ਇਹ ਇੱਕ ਮੁੱਦਾ ਹੈ ਵੱਡਾ। ਇੱਧਰ ਗੱਲ ਕਰੀਏ ਤਾਂ ਇੱਕ ਦਿਲਚਸਪ ਖਬਰ ਹੋਰ ਆ ਰਹੀ ਹੈ।
ਕਿ ਪੰਜਾਬ ਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਬਾਈਕਾਟ ਹੋਇਆ ਸੀਗਾ। ਸਾਬਕਾ ਐਮਪੀ ਰਤਿੰਦਰਪਾਲ ਸਿੰਘ ਨੇ ਚੋਣਾਂ ਵਿੱਚ ਹਿੱਸਾ ਲੈਣ ਲਈ ਖਾੜਕੂਆਂ ਸਣੇ ਪੰਥਕ ਧਿਰਾਂ ਨੂੰ ਰਾਜ਼ੀ ਕਰ ਲਿਆ ਸੀ, ਪਰ ਉਹਨਾਂ ਨੇ ਉੱਤੇ ਹਮਲਾ ਹੋਣ ਦੇ ਮਗਰੋਂ ਪੰਥਕ ਧਿਰਾਂ ਨੇ ਚੋਣਾਂ ਦਾ ਬਾਈਕਾਟ ਕਰ ਦਿੱਤਾ। ਬੇਅੰਤ ਸਿੰਘ ਦੀ ਜਿਹੜੀ ਸਰਕਾਰ ਸੀਗੀ, ਖੁਫੀਆ ਵਿਭਾਗ ਦੇ ਜੁਆਇੰਟ ਡਾਇਰੈਕਟਰ ਮਲੋਏ ਕ੍ਰਿਸ਼ਨ ਧਰ ਦੀ ਜਿਹੜੀ ਕਿਤਾਬ ਖੁੱਲੇ ਭੇਦ ਵਿੱਚ ਇਹਨਾਂ ਤੱਥਾਂ ਦਾ ਜ਼ਿਕਰ ਹੈ ਕਿ ਸਾਬਕਾ ਐਮਪੀ ਰਤਿੰਦਰਪਾਲ ਨੇ ਗੱਲਬਾਤ ਕਰਦਿਆਂ ਉਹਨਾਂ ਦੇ ਸਾਰੀਆਂ ਜਿਹੜੀਆਂ ਧਿਰਾਂ ਹੈਗੀਆਂ ਨੇ, ਖਾੜਕੂ ਫੈਡਰੇਸ਼ਨਾਂ, ਇਹਦੇ ਇਹਦੇ ਇਹਨੂੰ ਚੋਣਾਂ ਦੇ ਵਿੱਚ ਦਾ ਦਾ ਬਾਈਕਾਟ ਕਰਨ ਬਾਈਕਾਟ ਨਾ ਕਰਨ ਦੀ ਲਈ ਜਿਹੜਾ ਸਹਿਮਤ ਕਰ ਲਿਆ ਸੀ। ਸੋ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਖਾੜਕੂ ਸੁਖਦੇਵ ਬੱਬਰ ਦੇ ਨਾਲ ਮੀਟਿੰਗ ਵੀ ਕਰਵਾ ਦਿੱਤੀ ਗਈ ਸੀ। ਅਕਾਲ ਤਖਤ ਦੇ ਉੱਤੇ ਹੋਈ ਜੋ ਮੀਟਿੰਗ ਦੇ ਵਿੱਚ ਅਮਰਿੰਦਰ ਸਿੰਘ ਸੁਰਜੀਤ ਬਰਨਾਲਾ, ਪ੍ਰਕਾਸ਼ ਸਿੰਘ ਬਾਦਲ, ਸਿਮਰਨਜੀਤ ਸਿੰਘ ਮਾਨ, ਕਿਰਪਾਲ ਨਰੰਗ, ਮਨਜੀਤ ਸਿੰਘ ਤੇ ਕੁਝ ਹੋਰ ਖਾੜਕੂ ਹਾਜ਼ਰ ਸੀਗੇ। ਇਸ ਮੌਕੇ ਮਤਾ ਪਾਇਆ ਗਿਆ ਕਿ ਦੋਸ਼ੀ ਦਾਗੀ ਤੇ ਭਗੌੜਿਆਂ ਨੂੰ ਟਿਕਟ ਨਹੀਂ ਦਿੱਤੀ ਜਾਏਗੀ। ਇਹਦੇ ਨਾਲ ਹੀ ਰਤਿੰਦਰਪਾਲ ਨੇ ਦੱਸਿਆ ਕਿ ਜਦੋਂ ਮੈਂ ਅੰਮ੍ਰਿਤਸਰ ਤੋਂ ਵਾਪਸ ਆ ਰਿਹਾ ਸੀ ਤਾਂ ਬਿਆਸ ਨੇੜੇ ਮੇਰਾ ਸੜਕ ਹਾਦਸਾ ਕਰਵਾ ਦਿੱਤਾ ਗਿਆ ਸੀ। ਇਸ ਮੌਕੇ ਪਿੰਡ ਵਾਲਿਆਂ ਨੇ ਮੈਨੂੰ ਜਿਹੜਾ ਹੈਗਾ ਬਿਆਸ ਹਸਪਤਾਲ ਵਿੱਚ ਦਾਖਲ ਕਰਵਾਇਆ। ਉੱਥੇ ਦੇ ਇੰਚਾਰਜ ਨੂੰ ਮਜੀਠਾ ਦੇ ਐਸ ਐਸ ਪੀ ਤੇ ਪੀ ਪੀ ਐਸ ਗਿੱਲ ਉਹਨਾਂ ਦਾ ਫੋਨ ਆਇਆ ਸੀਗਾ ਤੇ ਜਿਹਦੇ ਵਿੱਚ ਕਿਹਾ ਗਿਆ ਕਿ ਮੇਰੀ ਮੌਤ ਦਾ ਫਰਮਾਨ ਸੀਗਾ, ਪਰ ਬ੍ਰਿਗੇਡੀਅਰ ਨੇ ਸਾਨੂੰ ਜਿਹੜਾ ਉੱਥੋਂ ਕੱਢ ਲਿਆ। ਰਤਿੰਦਰਪਾਲ ਹੋਣਾ ਨੇ ਚੋਣਾਂ ਦੇ ਬਾਈਕਾਟ ਦਾ ਬਿਆਨ ਦਬਾਉਣ ਲਈ ਉਹਦੀ ਪਤਨੀ ਦੇ ਕੋਲੋਂ ਮਲੋਏ ਕ੍ਰਿਸ਼ਨ, ਜੋ ਕਿ ਉਦੋਂ ਜੁਆਇੰਟ ਡਾਇਰੈਕਟਰ ਸੀਗੇ, ਉਹਨਾਂ ਨੂੰ ਪਗੜੀ ਪਾ ਕੇ ਚਾਰ ਨਿਹੰਗਾਂ ਦੇ ਨਾਲ ਆਏ ਸੀਗੇ। ਉਹਨਾਂ ਨੂੰ ਦੋ ਜਿਹੜੇ ਅਟੈਚੀਆਂ ਦੇ ਵਿੱਚ ਪਏ ਦੋ ਕਰੋੜ ਰੁਪਏ ਲੈਣ ਲਈ ਕਿਹਾ ਗਿਆ। ਉਹਨਾਂ ਦੀ ਪਤਨੀ ਨੇ ਦੋਵੇਂ ਅਟੈਚੀ ਭਗਾ ਮਾਰੀ ਮਾਰੇ ਤੇ ਵੱਡੇ ਅਧਿਕਾਰੀਆਂ ਨੇ ਫਿਰ ਸੰਪਰਕ ਕੀਤਾ। ਦੋ ਕਰੋੜ ਰੁਪਏ ਜਿਹੜੇ ਹੈਗੇ ਵੱਡੀਆਂ ਕੋਠੀਆਂ ਵਿੱਚ ਪਾਸੀ ਰੋਡ ਦੇ ਉੱਤੇ ਪੰਜ ਨੰਬਰ ਕੋਠੀ ਦੇ ਏਸੀ ਸਿਨੇਮਾ ਤੇ ਚਿਲਡਰਨ ਚੌਂਕ ਦੇ ਪਾਸੇ ਜਿਹੜਾ ਦਸ ਨੰਬਰ ਕੋਠੀ ਪਟਿਆਲਾ ਦੇ ਵਿੱਚ ਉਹਦੇ ਨਾਮ ਕਰ ਦਿੱਤੀਆਂ ਗਈਆਂ। ਸੋ ਇਹਨਾਂ ਰਿਕਾਰਡ ਮਿਲਣ ਦੇ ਮਗਰੋਂ ਰਤਿੰਦਰਪਾਲ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਕੇ ਖੁਫੀਆ ਵਿਭਾਗ ਦੇ ਸਾਰੇ ਜਿਹੜੇ ਹੈਗੇ ਆ ਭੇਤ ਖੋਲੇ ਸੀਗੇ। ਮਗਰੋਂ ਲੁਧਿਆਣਾ ਦੇ ਗੁਰਦੁਆਰਾ ਅਕਾਲਗੜ੍ਹ ਦੇ ਵਿੱਚ ਚਾਰ ਅਕਾਲੀ ਦਲਾਂ ਤੇ ਦੋ ਫੈਡਰੇਸ਼ਨਾਂ ਤੇ ਕਈ ਦਲਾਂ ਨੇ ਬਾਈਕਾਟ ਕਰ ਦਿੱਤਾ। ਇਸ ਸਮੇਂ ਸਿਮਰਨਜੀਤ ਸਿੰਘ ਮਾਨ, ਕੈਪਟਨ ਹਰਚਰਨ ਰੋਡੇ, ਪ੍ਰਕਾਸ਼ ਸਿੰਘ ਬਾਦਲ, ਮਨਜੀਤ ਸਿੰਘ, ਕਰਤਾਰ ਸਿੰਘ ਨਰੰਗ, ਭਾਈ ਸੁਖਦੇਵ ਸਿੰਘ ਫੋਟੋ ਵਿੱਚ ਨਜ਼ਰ ਆ ਰਹੇ ਸੀਗੇ। ਰਤਿੰਦਰਪਾਲ ਦੀ ਪਤਨੀ ਨੂੰ ਜਿਹੜਾ ਰੁਪਈਏ ਦੇਣ ਦਾ ਜ਼ਿਕਰ ਖੁੱਲੇ ਭੇਦ ਕਿਤਾਬ ਤੇ ਪੰਨਾ ਚਾਰ ਸੌ ਅੱਠ ਦੇ ਵਿੱਚ ਮਿਲਦਾ। ਸਗੋਂ ਇਹ ਲਿਫਾਫੇ ਦਾ ਜ਼ਿਕਰ ਜ਼ਿਕਰ ਹੈ ਜਿਹੜਾ ਇਸ ਪੰਨੇ ਉੱਤੇ ਜ਼ਿਕਰ ਮਿਲਦਾ ਕਿ ਰਤਿੰਦਰਪਾਲ ਨੇ ਪੰਥ ਦੀ ਸੁਲ੍ਹਾ ਸਫਾਈ ਕਰਨ ਲਈ ਬੜਾ ਜ਼ੋਰ ਲਾਇਆ। ਰਤਿੰਦਰਪਾਲ ਅਨੁਸਾਰ ਪੰਥ ਵੱਲੋਂ ਚੋਣਾਂ ਦੇ ਬਾਈਕਾਟ ਨੇ ਪੰਜਾਬ ਦੀ ਜਵਾਨੀ ਦਾ ਘਾਣ ਕਰਵਾਇਆ ਹੈਗਾ। ਇਹ ਰਤਿੰਦਰਪਾਲ ਸਿੰਘ ਇਸ ਆਪਣੀ ਉਹਦੀ ਕਿਤਾਬ ਵਿੱਚ ਜ਼ਿਕਰ ਰਤਿੰਦਰਪਾਲ ਦਾ, ਜਿਹਨੂੰ ਕਹਿੰਦੇ ਨੇ ਇੱਕ ਕੋਟ ਹੈ, ਆਖਰੀ ਵਿੱਚ ਅਨੰਦਪੁਰ ਸਾਹਿਬ ਹਲਕੇ ਦੀ ਦੋਸਤੋ ਗੱਲ ਕਰਦੇ ਹਾਂ, ਜਿੱਥੇ ਕੁੱਲ ਮਿਲਾ ਕੇ ਅਨੰਦਪੁਰ ਸਾਹਿਬ ਹਲਕੇ ਦੇ ਵਿੱਚੋਂ ਫਾਡੀ BJP ਫਾਡੀ ਨਜ਼ਰ ਆ ਰਹੀ ਹੈ। ਹਾਲੇ ਤੱਕ ਉਹਨੇ ਉਮੀਦਵਾਰ ਨਹੀਂ ਐਲਾਨਿਆ। ਅਨੰਦਪੁਰ ਤੋਂ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਵੱਲੋਂ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ, ਜਦਕਿ ਭਾਰਤੀ ਜਨਤਾ ਪਾਰਟੀ ਇਸ ਮਾਮਲੇ ਵਿੱਚ ਪਿੱਛੇ ਰਹਿ ਗਈ ਹੈ। ਬਹੁਜਨ ਸਮਾਜ ਪਾਰਟੀ ਆਪਣੇ ਉਮੀਦਵਾਰ ਬਾਰੇ ਅਜੇ ਤੱਕ ਕੋਈ ਉਗ ਸੁਗ ਨਹੀਂ ਦੱਸ ਸਕੀ। BJP ਦੇ ਸਾਬਕਾ ਪ੍ਰਧਾਨ ਅਵਿਨਾਸ਼ ਰਾਏ ਖੰਨਾ, ਬਸਪਾ ਦੇ ਵਿੱਚ ਜਸਵੀਰ ਗੜੀ ਨੂੰ ਉਮੀਦਵਾਰ ਬਣਾਉਣ ਦੇ ਚਰਚੇ ਸੀਗੇ। ਭਾਜਪਾ ਸੂਬਾਈ ਪ੍ਰਧਾਨ ਸੁਨੀਲ ਜਾਖੜ ਨੇ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਦੀ ਚੋਣ 'ਚ ਹੋ ਰਹੀ ਦੇਰੀ ਬਾਰੇ ਦੱਸਿਆ ਕਿ ਬਾਕੀ ਹਲਕਿਆਂ ਬਾਅਦ ਜ਼ਮੀਨੀ ਪੱਧਰ ਤੇ ਸਮੀਖਿਆ ਦੇ ਆਧਾਰ ਉੱਤੇ ਛੇਤੀ ਫੈਸਲਾ ਲਿਆ ਜਾਏਗਾ। ਇਵੇਂ ਹੀ ਬਸਪਾ ਦੇ ਨਵਾਂ ਸ਼ਹਿਰ ਤੋਂ ਇਕਲੌਤੇ ਵਿਧਾਇਕ ਨਛੱਤਰਪਾਲ ਨੇ ਦੱਸਿਆ ਕਿ ਅਨੰਦਪੁਰ ਸਾਹਿਬ ਤੋਂ ਪਾਰਟੀ ਦੇ ਉਮੀਦਵਾਰ ਹੋਣ ਦਾ ਜਿਹੜਾ ਐਲਾਨ ਹੈ ਉਹ ਇੱਕ ਦੋ ਦਿਨਾਂ ਦੇ ਵਿੱਚ ਕੀਤਾ ਜਾਏਗਾ। ਭਾਜਪਾ ਇਸ ਹਲਕੇ ਤੋਂ ਬਾਕੀ ਦਾਅਵੇਦਾਰਾਂ ਦੇ ਵਿੱਚ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਇਕਬਾਲ ਲਾਲਪੁਰਾ, ਸੂਬਾਈ ਆਗੂ ਸੁਭਾਸ਼ ਸ਼ਰਮਾ ਤੇ ਅੱਠ ਚਾਹਵਾਨ ਦੱਸੇ ਜਾ ਰਹੇ ਨੇ। ਇਵੇਂ ਬਸਪਾ ਦੇ ਪਾਰਟੀ ਦੇ ਵਿੱਚ ਸੂਬਾਈ ਆਗੂ ਠੇਕੇਦਾਰ ਅਜੀਤ ਸਿੰਘ ਭੈਣੀ, ਸਾਬਕਾ ਵਿਧਾਇਕ ਐਡਵੋਕੇਟ ਹਰਗੋਪਾਲ ਸਣੇ ਬਾਰਾਂ ਉਮੀਦਵਾਰਾਂ ਦੀ ਦਾਅਵੇਦਾਰੀ ਹੈ। ਭਾਜਪਾ ਦੇ ਸਾਬਕਾ ਪ੍ਰਧਾਨ ਅਵਿਨਾਸ਼ ਰਾਏ ਖੰਨਾ, ਬਸਪਾ ਦੇ ਸੂਬਾ ਪ੍ਰਧਾਨ ਜਸਵੀਰ ਗੜੀ ਨੇ ਆਪੋ ਆਪਣੀ ਦਾਅਵੇਦਾਰੀ ਸੰਬੰਧੀ ਪੱਖ ਰੱਖਿਆ। ਇਹ ਫੈਸਲਾ ਉਹਨਾਂ ਦੀ ਜਿਹੜੀ ਹੈਗੀ ਆ ਪਾਰਟੀਆਂ ਦੇ ਕੌਮੀ ਪ੍ਰਧਾਨਾਂ ਦੇ ਫੈਸਲੇ ਉੱਤੇ ਨਿਰਭਰ ਕਰਦਾ। ਸੋ ਕੁੱਲ ਮਿਲਾ ਕੇ ਦੋਸਤੋ ਇਹ ਜਿਹੜੀ ਕਹਾਣੀ ਹੈ, ਕੱਲ੍ਹ ਫੇਰ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਤਦ ਤੱਕ ਲਈ ਇਜਾਜ਼ਤ ਦਿਓ। ਆਏ ਦਿਨ ਇਸ ਮੈਦਾਨ ਦੇ ਵਿੱਚ, ਖਬਰਾਂ ਦੇ ਮੈਦਾਨ, ਚੋਣਾਂ ਦੇ ਮੈਦਾਨ ਦੇ ਵਿੱਚ ਜਿਹੜੀਆਂ ਖਬਰਾਂ ਭਖ ਰਹੀਆਂ ਨੇ ਉਹਦੇ ਬਾਰੇ ਗਾਹੇ ਬਗਾਹੇ ਤੁਹਾਡੇ ਨਾਲ ਸਾਂਝ ਪੈਂਦੀ ਰਹੂਗੀ। ਤਦ ਤੱਕ ਲਈ ਇਜਾਜ਼ਤ ਦਿਓ। ਸ਼ੁਕਰੀਆ ਦੋਸਤੋ।